ਨੌਜਵਾਨ ਮੇਰੇ ਪਿਛਲੇ ਪਾਸੇ ਤੁਸੀਂ ਦੇਖੋ ਨਾਲ ਖੜਾ, ਇਸ ਨੂੰ ਪਹਿਲਾਂ ਕਨੇਡਾ ਦੇ ਵਿੱਚ ਇਸ ਦੀ ਘਰਵਾਲੀ ਵੱਲੋਂ ਬੁਲਾਇਆ ਜਾਂਦਾ ਤੇ ਜਦੋਂ ਉੱਥੇ ਬੁਲਾਇਆ ਜਾਂਦਾ, ਉੱਥੇ ਬੁਲਾ ਕੇ ਇਹਨਾਂ ਦਾ ਜਿਹੜਾ ਵਰਕ ਪਰਮਿਟ ਆ ਉਸ ਨੂੰ ਕੈਂਸਲ ਕਰਾ ਦਿੱਤਾ ਜਾਂਦਾ। ਅੱਜ ਪੂਰਾ ਪਰਿਵਾਰ ਸਾਡੇ ਨਾਲ ਆ, ਕੀ ਗੱਲਬਾਤ ਹੈ ਬਾਈ ਤੋਂ ਸੁਣਾਂਗੇ। ਬਾਈ, ਪਹਿਲਾਂ ਤਾਂ ਨਾਮ ਦੱਸੋ ਆਪਣਾ ਜੀ।
ਸਤਿ ਸ਼੍ਰੀ ਅਕਾਲ ਬਾਈ, ਪਹਿਲਾਂ ਮੈਂ ਸੱਚ ਦੀ ਆਵਾਜ਼ ਚੈਨਲ ਦਾ ਧੰਨਵਾਦ ਕਰਨਾ ਚਾਹੁੰਦਾ। ਸਾਡਾ ਇਹ ਇਕੱਠ ਸੀ ਬਾਈ ਬਾਘੇ ਪੁਰਾਣੇ ਮੈਰਿਜ ਪੈਲਸ ਵਿੱਚ, ਜਿੰਨੇ ਵੀ ਬੰਦੇ ਆਏ ਸਾਰਾ ਮੈਂ ਧੰਨਵਾਦ ਚਾਹੁੰਦਾ। ਆ ਮੇਰਾ ਸਾਰਾ ਪਿੰਡ ਖੜਾ, ਇਹ ਮੇਰੀ ਸਪੋਰਟ 'ਚ ਆਏ ਸੀ ਅੱਜ ਮੈਰਿਜ ਪੈਲਸ ਵਿਖੇ। ਤੇ ਮੇਰਾ ਨਾਮ ਬਾਈ ਸਤਨਾਮ ਸਿੰਘ ਆ, ਪਿੰਡ ਮੇਰਾ ਵੈਰੋਕਿਆ, ਜ਼ਿਲ੍ਹਾ ਮੇਰਾ ਮੋਗਾ। ਤੇ ਮੇਰੇ ਵਾਈਫ ਦਾ ਨਾਮ ਨਵਜੋਤ ਕੌਰ ਆ, ਪਿੰਡ ਉਹਦਾ ਮਾੜੀ ਮੁਸਤਫਾ, ਜ਼ਿਲ੍ਹਾ ਮੋਗਾ। ਤੇ ਸਾਡੀ ਮੈਰਿਜ ਬਈ ਹੋਈ ਸੀ 2021 21 ਮਾਰਚ ਨੂੰ। ਮੈਰਿਜ ਤੋਂ ਬਾਅਦ ਮੇਰੀ ਵਾਈਫ ਅਕਤੂਬਰ 5 ਨੂੰ ਕਨੇਡਾ ਜਾ ਜਾ ਵੜਦੀ ਹੈ ਜੀ। ਉਸ ਤੋਂ 14 ਮਹੀਨੇ ਬਾਅਦ ਮੇਰੀ ਫਾਈਲ ਵਾਈਫ ਲਾ ਆਉਂਦੀ, ਮੇਰਾ ਵੀਜ਼ਾ ਆ ਜਾਂਦਾ, ਮੈਂ ਵੀ ਕਨੇਡਾ ਜਾ ਵੜਦਾ ਜੀ। ਉਸ ਤੋਂ ਬਾਅਦ ਸਾਡੀ ਜ਼ਿੰਦਗੀ ਦੋਵਾਂ ਜੀਆਂ ਦੀ ਵਧੀਆ ਚੱਲਦੀ ਹੈ ਜੀ। ਬਾਹਰ ਜਾ ਕੇ ਮੈਂ ਵਧੀਆ ਕੰਮ ਕਰਦਾ, ਉਹਦੀ ਫੀਸ 'ਚ ਹੈਲਪ ਕਰਦਾ, ਮੈਂ ਫੁੱਲ ਟਾਈਮ ਕਰਦਾ, ਵਾਈਫ ਮੇਰੀ ਪਾਰਟ ਟਾਈਮ ਕੰਮ ਕਰਦੀ। ਸਾਡਾ ਵਧੀਆ ਰਿਸ਼ਤਾ ਚੱਲਦਾ ਜੀ ਦੋਵਾਂ ਜੀਆਂ ਦਾ। ਪੜ੍ਹਾਈ 2 ਸਾਲ ਦੀ ਪੜ੍ਹਾਈ ਚੱਲੀ ਵਧੀਆ ਜੀ। ਉਸ ਤੋਂ ਬਾਅਦ ਅਸੀਂ ਵਿਨੀਪੈਗ ਮੂਵ ਹੋ ਗਏ ਜੀ, ਥੌਮਸਨ ਸ਼ਹਿਰ ਮੈਨੀਟੋਬਾ ਜੀ। ਤੇ ਉਹ ਵੀ ਜਦੋਂ ਮੂਵ ਹੋ ਗਏ ਇੱਥੇ ਵਿਨੀਪੈਗ ਜੀ ਅਸੀਂ, ਉਸ ਤੋਂ ਬਾਅਦ ਮੇਰੀ ਵਾਈਫ ਨੇ ਵਾਲਮਾਰਟ 'ਚ ਕੰਮ ਕਰਨਾ ਸ਼ੁਰੂ ਕੀਤਾ। ਉੱਥੇ ਇੱਕ ਜੀ ਤੀਜਾ ਪਰਸਨ ਮੇਰੀ ਵਾਈਫ ਦਾ ਜਿਹੜਾ ਬੁਆਏਫਰੈਂਡ ਸੀਗਾ ਅਰਸ਼ਪ੍ਰੀਤ ਸਿੰਘ, ਪਟਿਆਲੇ ਤੋਂ ਆਏ ਮੁੰਡਾ ਜੀ। ਇਹਨੇ ਇਹ ਜਿਹੜਾ ਮੇਨ ਮੁੰਡਾ ਇਹ ਘਰ ਇਹਨੇ ਸਾਡਾ ਖਰਾਬ ਕੀਤਾ ਮੇਰੀ ਵਾਈਫ ਨੂੰ ਇਹਦੇ ਗੱਲਾਂ। ਇਹ ਮੁੰਡਾ PR ਆ ਜੀ, ਉੱਥੇ ਇਮੀਗ੍ਰੇਸ਼ਨ ਸਖਤ ਹੋਈ ਹੈ ਜੀ। ਤੇ ਇਹ ਮੁੰਡੇ ਨੇ ਮੇਰੀ ਵਾਈਫ ਨੂੰ ਝਾਂਸੇ 'ਚ ਲੈ ਕੇ ਹਨਾ, ਤੇ ਮੇਰੀ ਵਾਈਫ ਨੇ ਮੇਰੇ ਨਾਲ ਜਦੋਂ ਇਹ ਮੁੰਡਾ ਮੇਰੇ ਵਾਈਫ ਦੇ ਟੱਚ 'ਚ ਆਇਆ, ਵਾਈਫ ਮੇਰਾ ਰਿਸ਼ਤਾ ਹੀ ਖਰਾਬ ਰੱਖਣ ਲੱਗ ਗਈ, ਮੇਰੇ ਨਾਲ ਲੜਨ ਲੱਗ ਗਈ, ਮੇਰੇ ਨਾਲ ਕੁੱਟਮਾਰ ਕਰਨ ਲੱਗ ਗਈ। ਉਸ ਤੋਂ ਪਹਿਲਾਂ ਠੀਕ ਸੀਗੀ, ਕਿਤੇ ਕਿਤੇ ਮਾੜੀ ਮੋਟੀ ਘਰਾਂ ਲੜਾਈ ਹੁੰਦੀ ਆ, ਉਹ ਆਮ ਗੱਲ ਸੀਗੀ। ਜਦੋਂ ਇਹ ਮੁੰਡਾ ਮੇਰੀ ਲਾਈਫ 'ਚ ਆਇਆ ਤਾਂ ਇਹ ਮੇਰੀ ਵਾਈਫ ਮੈਨੂੰ ਖਰਾਬ ਕਰਨ ਲੱਗ ਗਈ, ਮੇਰੇ ਨਾਲ ਕੁੱਟਮਾਰ ਕਰਨ ਲੱਗ ਗਈ। ਤੇ ਉਸ ਤੋਂ ਬਾਅਦ ਮੇਰੀ ਵਾਈਫ ਨੇ ਜੋ ਐਮਬੈਸੀ ਨੂੰ ਮੇਲ ਪਾਈ ਵੀ ਆਪਦੇ ਹਸਬੈਂਡ ਤੋਂ ਮੈਂ ਅੱਡ ਰਹਿਣਾ, ਉਹ ਤਲਾਕ ਲੈਣੇ, ਮੈਂ ਡਿਵੋਰਸ 'ਚ ਅੱਗੇ ਵੱਧ ਚੁੱਕੀ ਆ ਤੇ ਮੈਨੂੰ ਡਿਵੋਰਸ ਮਿਲਣਾ ਚਾਹੀਦਾ। ਤੇ ਉਸ ਤੋਂ ਜਦੋਂ ਇਹਨੇ ਕੀ ਲੈਟਰ ਪਾਈ, ਮੈਨੂੰ ਕੋਈ ਪਤਾ ਨਹੀਂ ਸੀ ਮੇਰੀ ਵਾਈਫ ਨੇ ਲੈਟਰ ਪਾਈ। ਜੇ ਪਾਈ ਹੁੰਦੀ ਮੈਂ ਇਹਦੀ ਮਿੰਨਤ ਵੀ ਕਰ ਲੈਂਦਾ। ਮੇਰੀ ਵਾਈਫ ਨੇ ਲੈਟਰ ਪਾਈ ਨਾ ਇਹ ਕੰਮ ਕਰ, ਕਿਉਂਕਿ ਮੈਨੂੰ ਪਤਾ ਨਹੀਂ ਸੀਗਾ ਇਹਨੇ ਲੈਟਰ ਪਾਈ ਆ, ਇਹਨੇ ਲਿਖਤੀ ਰੂਪ ਵਿੱਚ ਪਾਈ ਸੀਗੀ। ਜਦੋਂ 22 ਅਕਤੂਬਰ ਨੂੰ ਮੇਰਾ ਵਰਕ ਪਰਮਿਟ ਰਿਜੈਕਟ ਹੋ ਕੇ ਆਇਆ, ਮੇਰੀ ਵਾਈਫ ਦਾ 2-3 ਸਾਲ ਦਾ ਵਰਕ ਪਰਮਿਟ ਆ ਗਿਆ। ਉਸ ਤੋਂ ਬਾਅਦ ਮੈਨੂੰ ਪਤਾ ਲੱਗਾ, ਮੇਰੀ ਵਾਈਫ ਨੇ ਮੈਨੂੰ ਦੱਸਿਆ ਤੁਹਾਡਾ ਵਰਕ ਪਰਮਿਟ ਰਿਜੈਕਟ ਹੋ ਗਿਆ। ਮੇਲ ਉਹਦੇ ਕੋਲ ਲਈ ਸੀਗੀ ਤੇ ਮੈਂ ਕਿਹਾ ਵੀ ਇੱਦਾਂ ਰਿਜੈਕਟ ਹੋ ਗਿਆ। ਉਹ ਕਹਿੰਦੀ ਮੈਨੂੰ ਨਹੀਂ ਪਤਾ ਕਿਵੇਂ ਰਿਜੈਕਟ ਹੋ ਗਿਆ, ਵੀ ਰਿਜੈਕਟ ਹੋ ਗਿਆ। ਤੇ ਮੈਂ ਕਿਹਾ ਮੈਨੂੰ ਉਹ ਭੇਜ ਜਿਹੜੇ ਨੋ ਆਈ ਐਮਐਸਸੀ ਦੀ ਨੋਟਸ ਆਏ ਮੈਨੂੰ ਭੇਜ। ਤੇ ਉਹ ਤੇ ਵਾਕਈ ਮੈਂ ਰਿਜੈਕਟ ਹੋਇਆ ਸੀਗਾ। ਬਾਅਦ ਚ ਮੈਂ ਇੱਕ ਮਹੀਨੇ ਬਾਅਦ ਐਮਐਸਸੀ ਨੂੰ ਮੈਂ ਫੇਰ ਮੇਲ ਪਾਈ, ਮੈਂ ਕਿਹਾ ਮੈਨੂੰ ਵਜ੍ਹਾ ਦੱਸੀ ਮੇਰੇ ਵਰਕ ਪਰਮਿਟ ਕਾਹਤੋਂ ਰਿਜੈਕਟ ਕੀਤਾ। ਤੇ ਜਦੋਂ ਉਹ ਡੇਢ ਮਹੀਨੇ ਬਾਅਦ ਫੇਰ ਨੋਟਸ ਆਏ ਐਮਐਸਸੀ ਦੇ ਵੀ ਉਹਨਾਂ ਦੇ ਤੁਹਾਡੀ ਵਾਈਫ ਵੱਲੋਂ ਸਾਨੂੰ ਲਿਖਤੀ ਰੂਪ ਵਿੱਚ ਦਿੱਤਾ ਗਿਆ ਸੀਗਾ ਮੈਂ ਵਾਈਫ ਹਸਬੈਂਡ ਤੋਂ ਡਿਵੋਰਸ ਚਾਹੁੰਦੀ ਆ ਤੇ ਮੈਨੂੰ ਡਿਵੋਰਸ ਮਿਲਣਾ ਚਾਹੀਦਾ, ਵੀ ਮੈਂ ਹਸਬੈਂਡ ਦੀ ਸਪੋਰਟ ਨਹੀਂ ਕਰਦੀ, ਮੈਂ ਮੇਨ ਐਪਲੀਕੈਂਟ ਆ। ਤੇ ਮੇਰਾ ਵਰਕ ਪਰਮਿਟ ਜਦੋਂ ਰਿਜੈਕਟ ਹੋਇਆ, ਮੈਨੂੰ 90 ਦਿਨ ਮਿਲੇ ਕੈਨੇਡਾ 'ਚ ਰਹਿਣ ਨੂੰ ਸਰ। 90 ਦਿਨ ਤੋਂ ਵਿੱਚ ਮੈਂ ਐਲਐਮਆਈ ਅਪਲਾਈ ਕੀਤੀ ਸੀਗੀ। ਐਲਐਮਆਈ ਲਈ ਸੀ ਮੈਂ ਸਹਿਜ ਫਰੇਮਰ ਤੋਂ, ਆਹ ਬੰਦੇ ਤੋਂ ਐਲਐਮਆਈ ਲਈ ਸੀਗੀ ਮੈਂ ਐਬਸਫੋਰਡ ਵਿੱਚ। ਇਹਨਾਂ ਨੂੰ ਮੈਂ ਸਾਰੀ ਕਹਾਣੀ ਦੱਸੀ, ਮੇਰੀ ਵਾਈਫ ਨੇ ਮੇਰੇ ਨਾਲ ਫਰਾਡ ਕੀਤਾ, ਕੱਲੀ ਕੱਲੀ ਦੱਸੀ ਆ ਬੰਦੇ ਨੂੰ ਮੈਂ। ਇਹ ਐਬਸਫੋਰਡ 'ਚ ਜੀ ਆਹ ਬੰਦਾ, ਇਹਦੀ ਆਪਦੀ ਕੰਪਨੀ ਸਹਿਜ ਫਰੇਮਰ ਐਬਸਫੋਰਡ 'ਚ ਕੈਨੇਡਾ 'ਚ ਇਹ ਬੰਦਾ ਘਰ ਬਣਾਉਣ ਦੇ ਕੰਮ ਕਰਦਾ। ਇਹ 25 ਸਾਲ ਦਾ ਕੈਨੇਡਾ 'ਚ ਗਿਆ ਜੀ।
ਇਹ ਬੰਦਾ ਮੈਂ ਇਹਨੇ ਬੰਦੇ ਨੇ ਮੈਨੂੰ 5 15 ਡਾਲਰ ਦਿੱਤਾ ਜੀ ਇਹ ਬੰਦੇ ਨੂੰ ਮੈਂ ਵੀ ਮੇਰਾ ਵੀਜ਼ਾ ਲੱਗ ਜੂ, ਚੱਲ ਵਧੀਆ ਹੋ ਜੂਗਾ। ਸਾਰੀ ਸਟੋਰੀ ਦੱਸੀ ਇਹਨੂੰ ਮੈਂ ਵੀ ਨਾ ਹੈਪਨ ਹੋਇਆ। ਜੇ ਮੈਂ ਰਿਜੈਕਟ ਹੋ ਗਿਆ, ਬੰਦੇ ਨੂੰ ਕਿਹਾ ਮੇਰਾ ਰਿਜੈਕਟ ਹੋ ਗਿਆ, ਤੇਰੀ ਐਲਐਮਆਈਏ ਐਕਸਪਾਇਰ ਸੀਗੀ। ਇਹ ਬੰਦਾ ਮੁੱਕਰ ਹੀ ਗਿਆ, ਕਹਿੰਦਾ ਤੇਰੀ ਵਾਈਫ ਕਹਿੰਦਾ ਤੇਰਾ ਵਰਕ ਰਿਜੈਕਟ ਹੋਇਆ। ਫਿਰ ਮੈਂ ਉਹਦੇ ਵੀ ਨੋਟਸ ਕਢਾਏ, ਉਹਨਾਂ ਦੇ ਤੁਹਾਡੀ ਵੀ ਐਲਐਮਆਈਏ ਐਕਸਪਾਇਰ ਸੀ, ਸਾਫ਼ ਸਾਫ਼ ਲਿਖਿਆ ਵੀ ਤੁਹਾਨੂੰ ਜਿਹੜੇ ਐਲਐਮਆਈਏ, ਜਿਹੜੇ ਕਲਾਇੰਟ ਨੇ ਐਲਐਮਆਈਏ ਦਿੱਤੀ, ਉਹ ਐਕਸਪਾਇਰ ਦਿੱਤੀ। ਮੇਰੇ ਨਾਲ ਪਹਿਲਾਂ ਵਾਈਫ ਨੇ ਫਰਾਡ ਕੀਤਾ, ਫਿਰ ਆਹ ਬੰਦੇ ਨੇ ਫਰਾਡ ਕੀਤਾ, ਫਿਰ ਤੀਜਾ ਅਰਸ਼ਪ੍ਰੀਤ ਸਿੰਘ, ਇਹਨੇ ਫਰਾਡ ਕੀਤਾ। ਮੇਰੇ ਨਾਲ ਇੱਕ ਟਾਈਮ ਤੇ ਤਿੰਨ ਫਰਾਡ ਹੋਏ ਆ ਜੀ, ਤਿੰਨ ਬੰਦਿਆਂ ਵੱਲੋਂ ਹੋਏ ਆ। ਮੈਂ ਤੁਹਾਡੀ ਮੀਡੀਆ ਨੂੰ ਇਹ ਕਹਿਣਾ ਹੋਣਾ, ਆਪਣੇ ਬੰਦੇ ਆਪਣੇ ਬੰਦੇ ਨਾਲ ਫਰਾਡ ਕਰਦੇ ਆ ਜੀ। ਪਹਿਲਾਂ ਤਾਂ ਕੰਮ ਵੱਲੋਂ ਬੰਦੇ ਦਾ।
ਜਿਹੜਾ ਇਹ ਬੰਦਾ ਇਹ ਇੰਡੀਆ ਦਾ ਬੰਦਾ ਹੈ ਵੀ?
ਇਹ ਆਪਣੇ ਹੈ ਇੰਡੀਆ ਦਾ, ਪਰ ਇਹ ਕਨੇਡਾ 'ਚ ਰਹਿੰਦਾ 25 ਸਾਲ ਤੋਂ।
ਚਲੋ ਹੈ ਤਾਂ ਇੰਡੀਆ ਦਾ ਨਾ।
ਹੈ ਇੰਡੀਆ ਦਾ, ਹਾਂ।
ਜਿਹੜਾ ਦੂਜਾ ਸੀ ਮੁੰਡਾ, ਉਹ ਵੀ ਇੰਡੀਆ ਪਟਿਆਲੇ ਸਾਈਡ ਦਾ ਸੀ।
ਉਹ ਪਟਿਆਲੇ ਜ਼ਿਲ੍ਹੇ ਦਾ ਹੀ ਇਹ ਮੁੰਡਾ ਜਿਹੜਾ ਅਰਸ਼ਪ੍ਰੀਤ ਸਿੰਘ ਆ। ਇਹ ਵਾਲਮਾਰਟ 'ਚ ਕੰਮ ਕਰਦਾ ਥੋਮਸਨ 'ਚ। ਹੁਣ ਉਹਨੂੰ ਪਤਾ ਲੱਗਿਆ ਥੋੜੇ ਦਿਨ ਤੋਂ, ਮਹੀਨਾ ਪਹਿਲਾਂ ਵੀ ਇਹ ਤੋਂ ਮੂਵ ਹੋ ਗਿਆ, ਨਿਊ ਬ੍ਰਾਂਸਵਿਕ ਜਾ ਵੜਿਆ। ਮੈਂ ਸਾਰੇ ਪੇਜਾਂ ਨੂੰ ਵੀ ਬੇਨਤੀ ਕਰਨਾ ਚਾਹੁੰਦਾ ਵੀ ਆਹ ਮੁੰਡੇ ਰੀਲਾਂ ਕੱਟ ਕੇ ਵੱਧ ਤੋਂ ਪਾਈਆਂ ਜਾਣ ਤੇ ਇਹ ਮੁੰਡੇ ਨੂੰ ਬਣਦੀ ਕਾਰਵਾਈ ਤੇ ਹੋਵੇ ਤੇ ਇਹ ਮੁੰਡੇ ਨੂੰ ਵੱਧ ਤੋਂ ਬਦਨਾਮੀ ਹੋਵੇ ਜੀ।
ਲਾਈਫ ਤੁਹਾਡੀ ਇਸ ਨੇ ਖਰਾਬ ਕੀਤੀ ਜਦ
ਲਾਈਫ ਆਹ ਮੁੰਡੇ ਨੇ ਖਰਾਬ ਕੀਤੀ ਹੈ ਜੀ, ਇਸ ਮੁੰਡੇ ਨੇ ਖਰਾਬ ਕੀਤੀ ਆ। ਤੇ ਉਸ ਤੋਂ ਬਾਅਦ ਹੀ ਜਦੋਂ 90 ਦਿਨ ਦੀ ਐਲਐਮਆਈਏ, ਮੇਰੀ ਐਲਐਮਆਈਏ ਦਾ ਵੀ ਕੈਂਸਲ ਹੋ ਗਿਆ, ਉਹ ਐਲਐਮਆਈਏ ਐਕਸਪਾਇਰ ਸੀਗੀ। ਮੈਂ ਆਊਟ ਆਫ ਸਟੇਟ ਕੈਨੇਡਾ 'ਚ ਰਹਿ ਰਿਹਾ ਸੀਗਾ ਜੀ ਤੇ ਮੈਂ ਕੈਸ਼ ਤੇ ਵਧੀਆ ਕੰਮ ਕਰ ਰਹੀ, 3-4 ਮਹੀਨੇ ਲੰਘ ਗਏ ਸੀਗੇ। ਮੇਰੀ ਵਾਈਫ ਨੇ ਫੇਰ ਮੇਲ ਪਾਈ ਐਮਬੈਸੀ ਨੂੰ, ਮੇਰਾ ਹਸਬੈਂਡ ਵਾਪਸ ਨਹੀਂ ਗਿਆ, ਵੀ ਉਹ ਇੱਥੇ ਹੀ ਆ ਕੈਨੇਡਾ 'ਚ ਅਜੇ, ਤੇ ਵੀ ਉਹਨੂੰ ਤੁਸੀਂ ਕਹੋ ਜਾਂ ਉਹਨੂੰ ਅਰੈਸਟ ਕਰੋ ਵੀ ਆਊਟ ਆਫ ਸਟੇਟਸ ਰਹਿ ਰਿਹਾ। ਐਮਬੈਸੀ ਦੀ ਮੇਲ ਮੈਨੂੰ ਆਉਂਦੀ 4, ਸੌਰੀ, 4 ਜੁਲਾਈ ਨੂੰ 2024 ਨੂੰ ਐਮਬੈਸੀ ਦੀ ਮੇਲ ਆਉਂਦੀ ਆ। ਉਹ ਮੈਨੂੰ ਕਹਿੰਦੇ ਆ ਲੈ ਕੇ ਵੀ ਤੂੰ ਸਤਨਾਮ ਸਿੰਘ ਇੱਥੇ ਆਊਟ ਆਫ ਸਟੇਟਸ ਰਹਿ ਰਿਹਾ ਤੇ ਵੀ ਤੂੰ ਸਾਨੂੰ ਆ ਕੇ ਮਿਲ ਵੀ ਨਹੀਂ ਪਿਆ ਐਡਰੈਸ ਤੇ। ਤੇ ਚਲੋ ਮੈਂ ਕਿਹਾ ਜੀ ਮੈਂ ਕੋਈ ਗੱਲ ਨਹੀਂ, ਮੈਂ ਆਊਂਗਾ। ਤੇ ਮੈਂ ਉੱਥੇ ਵਕੀਲਾਂ ਨਾਲ ਗੱਲ ਕੀਤੀ ਜਾ ਕੇ ਵਿਨੀਪੈਗ, ਸਾਰਿਆਂ ਨੂੰ ਉਹਦੀ ਗੱਲ ਦੱਸੀ। ਮੈਂ ਕਿਹਾ ਮੇਰਾ ਹੈਪਨ ਐ ਹੋਇਆ ਜਾਂ ਐ ਹੋਈ ਗੱਲਬਾਤ ਹੋਈ ਆ। ਉਹ ਮੈਨੂੰ ਕਹਿੰਦੇ ਤੂੰ ਜਾਈ ਉਹਨਾਂ ਕੋਲੇ ਵੀ ਪਹਿਲੀ ਗੱਲ ਤੈਨੂੰ ਵਕੀਲ ਜਾਣਾ ਪੈਣਾ, ਉਹਦੀ ਫੀਸ ਬਹੁਤ $18 ਫੀਸ ਆ। ਮੇਰੇ ਕੋਲ ਇੰਨੇ ਪੈਸੇ ਹੈ ਨਹੀਂ ਸੀਗੇ। ਤੇ ਮੈਂ ਚਲੋ ਵਕੀਲ ਨਾਲ ਰਾਏ ਕਰਕੇ ਮੈਨੂੰ ਕਿਹਾ ਤੂੰ ਵਾਪਸ ਜਾ ਵੜਾ ਇੰਡੀਆ, ਵੀ ਤੂੰ ਨਾ ਰਿਫਿਊਜੀ ਲਾ, ਮੈਨੂੰ ਕੁਛ ਨਹੀਂ ਆਉਂਦਾ। ਮੇਰੀ ਵਾਈਫ ਕਹਿ ਰਹੀ ਸੀ ਸਗੋਂ ਕਿ ਤੂੰ ਰਿਫਿਊਜੀ ਲਾ ਦੇ ਇੱਥੇ। ਮੈਂ ਕਿਹਾ ਮੈਂ 40 ਲੱਖ ਰੁਪਏ ਲਾ, ਮੈਂ ਰਿਫਿਊਜੀ ਨਹੀਂ ਲਾਉਣਾ। ਮੇਰਾ ਬਈ ਡੈਡੀ ਬਿਮਾਰ ਆ, ਖੜਾ ਮੈਂ ਡੈਡੀ, ਕੈਮਰਾ ਵੀ ਗੱਲ ਕਰੋ, ਡੈਡੀ ਮੇਰਾ ਬਿਮਾਰ ਸੀਗਾ, ਮੇਰੀ ਭੈਣ ਦੀ ਮੈਰਿਜ ਵੀ ਹੋਣ ਵਾਲੀ ਆ ਤੇ ਮੈਂ 40 ਲੱਖ ਰਿਫਿਊਜੀ ਲਾਉਣ ਨੂੰ ਨਹੀਂ ਲਾਇਆ ਸੀਗਾ। ਮੈਂ ਵੀ ਇੰਡੀਆ ਵਾਪਸ ਆਇਆ, ਮੈਨੂੰ ਇਸ ਗੱਲ ਦਾ ਕੋਈ ਅਫਸੋਸ ਨਹੀਂ, ਮੈਂ ਕੈਨੇਡਾ ਤੋਂ ਵਾਪਸ ਆ ਗਿਆ। ਮੈਂ ਆਪਣੇ ਪਰਿਵਾਰ ਦੇ ਵੀ ਖਾਤਰ ਆਇਆ ਤੇ ਆਪਦੇ ਡੈਡੀ ਮੇਰਾ ਬਿਮਾਰ ਸੀ ਤੇ ਖਾਤਰ ਆਇਆ। ਜਿਹੜੀ ਤਰਾਸ ਦੀ ਗੱਲ ਆ ਵੀ ਕੁੜੀਆਂ ਉੱਥੋਂ ਵਾਪਸ ਮੁੜਨਾ ਨਹੀਂ ਚਾਹੁੰਦੀਆਂ। ਕੋਈ ਕੁੜੀਆਂ ਨੂੰ ਇਹ ਕੈਨੇਡਾ ਵਰਗਾ ਕੁੜੀ ਜਾ ਵੜਦੀ ਆ, ਉਹ ਵਾਪਸ ਮੁੜਨਾ ਨਹੀਂ ਚਾਹੁੰਦੀ। ਉਹਨੂੰ ਐ ਆ ਉਹਨਾਂ ਦਾ ਆਪਣਾ ਇੱਥੇ ਵੀ ਡੈਡੀ ਦੀ ਡੈਥ ਹੋਏ, ਮਾਂ ਦੀ ਡੈਥ ਹੋਵੇ, ਇਹ ਚੀਜ਼ ਦਾ ਮੈਂ ਸਬੂਤ ਵੀ ਦੇ ਸਕਦਾ, ਕੁੜੀਆਂ ਤਾਂ ਵੀ ਨਹੀਂ ਵਾਪਸ ਆਉਂਦੀਆਂ। ਉਹ ਕਹਿੰਦੇ ਅਸੀਂ ਰਿਫਿਊਜੀ ਲਾ ਦਾਂਗੇ ਇੱਥੇ, ਐਂ ਕਰ ਦਾਂਗੇ, ਜਿਉਂ ਕਰ ਦਾਂਗੇ, ਉਹ ਵਾਪਸ ਨਹੀਂ ਆਉਂਦੀਆਂ। ਮੁੰਡੇ ਸਗੋਂ ਵੀ ਵਾਪਸ ਆਉਂਦੇ ਆ ਆਪਦੀ ਫੈਮਿਲੀ ਖਾਤਰ ਤੇ ਮੈਂ ਵਾਪਸ ਆਇਆ ਬਾਈ। ਤੇ
ਕੀ ਗੱਲ, ਕੁੜੀਆਂ ਵਾਪਸ ਕਿਉਂ ਨਹੀਂ ਆਉਂਦੀਆਂ? ਕੀ ਉਹ ਇੰਡੀਆ ਨਾਲੋਂ ਉੱਥੇ ਆਜ਼ਾਦੀ ਵਾਲੀ ਆ?
ਆਜ਼ਾਦੀ ਵੀ ਬਾਹਲੀ ਹੈ, ਕੁੜੀਆਂ ਦੀ ਸੁਣਵਾਈ ਵੀ ਜ਼ਿਆਦਾ ਹੁੰਦੀ ਹੈ। ਪੁਲਿਸ ਜਦੋਂ ਮਾੜਾ ਜਿਹਾ ਕਾਲ ਕਰਦੇ ਹਸਬੈਂਡ ਮਾੜਾ ਮੋਟਾ, ਜਾਂ ਇੱਥੇ ਆਪਣੇ ਕੁੱਟਮਾਰ ਹੋ ਜਾਂਦੀ ਹੈ, ਕੋਈ ਪੁਲਿਸ ਨਹੀਂ ਆਉਂਦੀ। ਬਾਹਰ ਜੇ ਆਪਾਂ ਵਾਈਫ ਨੂੰ ਚੂੰ ਮੈਂ ਕਰਦੇ ਆ, ਮੰਨ ਲਓ ਕਹਿੰਦੇ ਸਾਡੀ ਘਰੇ ਚੱਲੂਗੀ, ਵਾਈਫ ਕਹਿੰਦੀ ਮੇਰੀ ਘਰੇ ਚੱਲੂਗੀ, ਮੈਂ ਹੀ ਰਾਸ਼ਨ ਲਿਆਉਣੀ ਆ, ਭਲਾ ਤੂੰ ਟਰੱਕ ਚਲਾਉਣਾ, ਜਿਹਨੇ ਮਰਜ਼ੀ ਪੈਸੇ ਕਮਾਉਣਾ। ਵਾਈਫ ਨਾਲੇ ਘਰ ਘਰ ਸਾਂਭਦੀ ਆ, ਹਸਬੈਂਡ ਟਰੱਕ ਚਲਾਉਂਦਾ। ਉੱਥੇ ਵੀ ਸਿਸਟਮ ਇਹ ਜਾ, ਮੈਂ ਇਹ ਚੀਜ਼ ਮੰਨਦਾ ਸਿਸਟਮ ਇਹ ਜਾ, ਪਰ ਆਪਣੇ ਬੰਦੇ ਨੂੰ ਇਹ ਚੀਜ਼ ਨਹੀਂ ਕਰਨੀ ਚਾਹੀਦੀ। ਆਪਾਂ ਵੀ ਮਿਡਲ ਕਲਾਸ ਫੈਮਿਲੀ ਦੇ ਬੰਦੇ ਆ, ਸਾਰੇ ਸਾਰੇ ਵੀ ਗਰੀਬ ਘਰਾਂ ਦੇ ਹੈਗੇ ਆ, ਵੀ ਇਹ ਚੀਜ਼ ਨਹੀਂ ਹੋਣੀ ਚਾਹੀਦੀ ਕਿਉਂਕਿ ਕੁੜੀਆਂ ਉੱਥੇ ਜਾ ਕੇ ਮੁੰਡਿਆਂ ਸੋਸ਼ਲ ਕਰਦੀਆਂ, ਉਹ ਪਰਚੇ ਕਰਾ ਦਿੰਦੀਆਂ ਤੇ ਮੁੰਡੇ ਬਾਰਾਂ ਬਾਰਾਂ ਪਰਚੇ ਪੁਲਿਸ ਸਟੇਸ਼ਨ ਵੀ ਜਾ ਕੇ ਆਉਂਦੇ ਆ। ਗਏ ਆ ਉੱਥੇ ਵੀ ਕੰਮ ਕਰਨ ਆਪਾਂ ਬਈ, ਘਰ ਵਾਲੀਆਂ ਆਪਾਂ ਨੂੰ ਪੁਲਿਸ ਸਟੇਸ਼ਨ ਭੇਜੀ ਜਾਂਦੀਆਂ।
ਇਹ ਗੱਲ ਕਿੱਧਰ ਨੂੰ ਗਈ? ਇਹ ਚੀਜ਼ ਦਾ ਅਸੀਂ ਇਨਸਾਫ ਚਾਹੁੰਦੇ ਆ ਵੀ ਕੁੜੀਆਂ ਆਪਣੀਆਂ ਇਹ ਜੀ ਨਾ ਕਰਨ। ਇਸ ਵਿੱਚ ਜੀ ਕੁੜੀਆਂ ਦੇ ਘਰਦਿਆਂ ਨੂੰ ਸ਼ਹਿ ਦੇ ਰਹੇ ਆ। ਮੇਰੇ ਕੇਸ 'ਚ ਸਭ ਤੋਂ ਵੱਧ ਸਹਿਯੋਗ ਮੇਰੀ ਸੱਸ ਦਾ, ਉਹਨੇ ਵੀ ਇਹ ਉਹਦੀ ਕੁੜੀ ਨੂੰ ਸ਼ਹਿ ਦਿੱਤੀ ਆ। ਉਹ ਕਿਸੇ ਗਲਤੀ ਨਹੀਂ। ਜਦੋਂ ਬਾਹਰ ਸੀਗਾ, ਮੇਰੇ ਘਰ ਦੇ ਨੇ ਸਾਰੀ ਪੰਚਾਇਤ ਖੜੀ ਸਾਡੀ ਆ, ਪਿੰਡ ਵੈਰੋਂ ਸਰਪੰਚ ਖੜਾ, ਇਹ ਗਏ ਸੀ ਮਾੜੀ ਮੁਸਤਫਾ, ਇਹਨਾਂ ਨੇ ਉੱਥੇ ਕਿਹਾ ਸੀਗਾ ਵੀ ਮੁੰਡਾ ਬਾਹਰ ਆ ਤੇ ਕੁੜੀ ਦੁਬਾਰਾ ਮੁੰਡੇ ਦਾ ਵਰਕ ਅਪਲਾਈ ਕਰਾ ਦੇ। ਤੇ ਉਹ ਚੀਜ਼ ਕੁੜੀ ਉਹ ਪੰਚਾਇਤ 'ਚ ਮੰਨੀ ਜਾਂਦੀ ਸੀ, ਪਿੰਡ ਦੀ ਪੰਚਾਇਤ 'ਚ, ਉੱਥੇ ਆ ਕੇ ਬੱਸ ਸਾਈਡ ਤੇ ਫੇਰ ਮੁੱਕਰ ਜਾਂਦੀ ਸੀਗੀ। ਤੇ ਮੈਂ ਆਪਦੇ ਪਿੰਡ ਦਾ ਸਾਰਿਆਂ ਦਾ ਧੰਨਵਾਦ ਕਰਨਾ ਚਾਹੁੰਦਾ ਜਿਹੜੇ ਮੇਰੇ ਡਟ ਕੇ ਮੇਰੇ ਨਾਲ ਖੜੇ ਆ। ਹੁਣ ਅਸੀਂ ਮੋਗੇ ਵੀ ਜਾਂਦੇ ਹਾਂ, ਮੇਰੀ ਕਾਰਵਾਈ ਚੱਲ ਰਹੀ ਆ ਤੇ ਉੱਥੇ ਹੀ ਮੇਰੇ ਨਾਲ ਮੇਰਾ ਸਾਰਾ ਪਿੰਡ ਜਾਂਦਾ। ਮੈਂ ਸਾਰੇ ਪਿੰਡ ਦੀ ਪੰਚਾਇਤ ਦਾ, NRI ਵੀਰਾਂ ਦਾ, ਪਿੰਡ ਦੇ ਸਰਪੰਚ ਦਾ, ਜਿਹੜਾ ਇਕੱਲਾ ਇਕੱਲਾ ਇਨਸਾਨ ਮੇਰੇ ਨਾਲ ਤੁਰਦਾ, ਮੇਰੀ ਬਾਂਹ ਫੜਦਾ, ਮੈਂ ਸਾਰਿਆਂ ਦਾ ਧੰਨਵਾਦ ਕਰਨਾ ਚਾਹੁੰਦਾ, ਕਿਉਂਕਿ ਅੱਜ ਤੱਕ ਵੀ ਮੈਂ ਨਾ ਕਿਸੇ ਨੂੰ ਰਿਸ਼ਵਤ ਦੇਣੀ ਆ, ਨਾ ਮੇਰੇ ਕੋਲ ਹੈਗੀ ਆ ਤੇ ਨਾ ਮੈਂ ਦੇਣੀ ਆ। ਮੇਰਾ ਸਹੁਰਾ ਪਰਿਵਾਰ ਬਈ ਰਿਸ਼ਵਤ ਦੇ ਰਿਹਾ ਹਨਾ, ਕੁੜੀ ਬਾਹਰੋਂ ਕੰਮ ਕਰੀ, ਦੋ ਦੋ ਕੰਮ ਕਰੀ, ਪੈਸੇ ਭੇਜ ਰਹੀ ਆ। ਜਿੰਨੀ ਮੈਂ ਸਾਰਿਆਂ ਨੂੰ ਕਹਿਣਾ, ਜਿੰਨੀ ਮਰਜ਼ੀ ਰਿਸ਼ਵਤ ਦੇ ਲੇ, ਅਸੀਂ ਇਹ ਵੀ ਮੇਰੇ ਨਾਲ ਮੈਨੂੰ ਇਨਸਾਫ ਚਾਹੀਦਾ, ਅਸੀਂ ਡਟ ਕੇ ਸਾਹਮਣਾ ਕਰਾਂਗੇ। ਹੁਣ ਜਿੱਥੋਂ ਤੱਕ ਜਾਣਾ ਪਿਆ ਉੱਥੋਂ ਤੱਕ ਹੀ ਜਾਵਾਂਗੇ। ਤੇ ਬਾਕੀ ਮੇਰੇ ਪਿੰਡ ਦੇ ਸਰਪੰਚ ਸਾਹਿਬ ਖੜੇ ਆ।
ਨਹੀਂ, ਮਨ ਦੇ ਵਿੱਚ ਐਂ ਦੱਸੋ ਕੀ ਸੁਪਨੇ ਸੀ ਜਦੋਂ ਤੁਸੀਂ ਬਾਹਰ ਚਲੇ ਜਾਂਦੇ ਆ, ਮਨ ਦੇ ਵਿੱਚ ਕੀ ਸੁਪਨੇ ਸੀ ਜਿਹੜੇ ਅੱਜ ਸੁਪਨੇ ਸਾਰੇ ਤੁਹਾਡੇ ਅਧੂਰੇ ਆ, ਚਕਨਾ ਚੂਰ ਹੋ ਗਏ ਆ?
ਬਈ ਹਰੇਕ ਬੰਦੇ ਦੀ ਖਵਾਇਸ਼ ਹੁੰਦੀ ਆ, ਮੇਰੀ ਵੀ ਖਵਾਇਸ਼ ਸੀ ਮੈਂ ਕਨੇਡਾ ਜਾਵਾਂ, ਆਪਦੇ ਘਰਦਿਆਂ ਖਾਤਰ ਕੰਮ ਕਰਾਂ ਹਨਾ, ਉੱਥੇ ਵਧੀਆ ਆਪਦੀ ਸੈਟਲ ਹੋਵਾਂ ਹਨਾ। ਹਰੇਕ ਦੀ ਖਵਾਇਸ਼ ਹੁੰਦੀ ਆ। ਮੈਂ ਘਰਦਿਆਂ ਦਾ ਇਕੱਲਾ ਕਹਿਰਾ ਪੁੱਤ ਆਈ ਤੇ ਮੇਰੀਆਂ ਭੈਣਾਂ ਦੀ ਖਵਾਇਸ਼ ਵੀ ਸੀ ਮੈਂ ਬਾਹਰ ਜਾਵਾਂ ਹਨਾ, ਉੱਥੇ ਵੈਲ ਸੈਟਲ ਹੋਵਾਂ, ਉਹਦਾ ਕੰਮ ਕਰਾਂ। ਮੈਂ ਬਈ ਮਿਹਨਤ ਹੀ ਬਹੁਤ ਕੀਤੀ, ਦੋ ਦੋ ਕੰਮ ਕੀਤੇ ਆ, ਸਾਡਾ ਸਾਰਾ ਪਿੰਡ ਗਵਾਹ। ਤੇ ਮੈਂ ਵੀ ਢਾਈਆਂ ਤਿੰਨਾਂ ਸਾਲਾਂ 'ਚ 1 ਲੱਖ ਡਾਲਰ ਦਾ ਕੰਮ ਕੀਤਾ, ਮੇਰੇ ਕੋਲ ਪ੍ਰੂਫ ਵੀ ਆ, ਪਾਈ ਦਾ ਫੀਸਾਂ ਭਰੀਆਂ, ਘਰੇ ਵੀ ਉਹਦਾ ਕਰਜ਼ਾ ਕੁਰਜ਼ਾ ਲਾਉਂਦਾ ਰਿਹਾ, ਘਰੇ ਪੈਸੇ ਭੇਜਦਾ ਰਿਹਾ, ਉੱਥੇ ਵੀ ਸਾਰਾ ਖਰਚਾ ਚੱਕਦਾ ਰਿਹਾ, ਕਿਉਂਕਿ ਮੈਂ ਹੀ ਦੋ ਦੋ ਕੰਮ ਕਰਕੇ ਬਹੁਤ ਮਿਹਨਤ ਕੀਤੀ ਆ ਤੇ ਇਸ ਕਰਕੇ ਮੈਨੂੰ ਇਨਸਾਫ ਮਿਲਣਾ ਚਾਹੀਦਾ।
ਜਿਵੇਂ ਆਪਣੇ ਇੰਡੀਆ 'ਚ ਤਾਂ ਆਮ ਹੀ ਕਹਿ ਦਿੰਦੇ ਆ, ਯਾਰ ਤੂੰ ਐਡਾ ਮੁੰਡਾ ਤਕੜਾ ਤੇ ਇੱਕ ਨਿੱਕੀ ਜਿਹੀ ਘਰ ਵਾਲੀ ਤੇਰੀ ਤੈਨੂੰ ਕੁੱਟ ਗਈ। ਤੁਸੀਂ ਉਧਰ ਤਾਂ ਹੀ ਡਰਦਾ ਬੰਦਾ, ਜਿਹੜੀ ਸੁਣਵਾਈ ਜਨਾਨੀਆਂ ਦੀ ਵੱਧ ਆ, ਤੁਸੀਂ ਪਹਿਲਾਂ ਵੀ ਗੱਲ ਕਰਕੇ ਹਟੇ ਆ, ਹਰੇਕ ਬੰਦਾ ਡਰ ਜਾਂਦਾ, ਇਹ ਤਾਂ ਹੀ ਕੁੱਟ ਖਾਈ ਜਾਂਦਾ ਅਗਲਾ ਕਹਿੰਦਾ।
ਕਿਉਂਕਿ ਸਾਰੇ ਬੇਗਾਨਾ ਮੁਲਕ ਆ, ਉੱਥੇ ਹੀ ਕੁੜੀਆਂ ਦੀ ਸੁਣਵਾਈ ਜ਼ਿਆਦੇ ਆ, ਕਿਉਂਕਿ ਆਪਾਂ ਲੜ ਸਕਦੇ ਹਾਂ, ਲੜਨ ਨੂੰ ਕੋਈ ਗੱਲ ਨਹੀਂ, ਆਪਾਂ ਇੱਥੇ ਵੀ ਲੜਦੇ ਆ, ਇੰਡੀਆ ਇਹ ਆਪਣਾ ਆਪਦਾ ਮੁਲਕ ਆ, ਉੱਥੇ ਆਪਣੇ ਕੋਲੇ PR ਨਹੀਂ ਕੋਈ, ਆਪਣੇ ਕੋਲੇ ਸਿਟੀਜ਼ਨਸ਼ਿਪ ਨਹੀਂ ਗੀ। ਜੇ ਸਿਟੀਜ਼ਨਸ਼ਿਪ ਹੁੰਦੀ ਆਪਣੇ ਉੱਥੋਂ ਦੀ ਆਪਾਂ ਲੜ ਸਕਦੇ ਆ। ਹੁਣ ਇੰਡੀਆ ਦੇ ਆਪਣੇ ਕੋਲ ਸਾਰਿਆਂ ਕੋਲ ਸਿਟੀਜ਼ਨਸ਼ਿਪ ਆ, ਆਪਾਂ ਲੜ ਵੀ ਪੈਂਦੇ ਆ, ਆਪਣਾ ਰਾਜੀਨਾਮਾ ਹੋ ਜਾਂਦਾ, ਕਿਉਂਕਿ ਉੱਥੇ ਆਪਾਂ ਬਈ ਘਰ ਵਾਲਿਆਂ ਦੀ ਸੁਣਵਾਈ ਜ਼ਿਆਦੇ ਹੁੰਦੀ ਆ। ਇੱਕ ਵੀ ਮਰਦ ਕੌਮ ਨੂੰ ਦੀ ਇਹ ਚੀਜ਼ ਹੁੰਦੀ ਆ ਵੀ ਮਰਦ ਕੌਮ ਪਹਿਲਾਂ ਫੋਨ ਨਹੀਂ ਲਾਉਂਦੀ। ਜਿਹੜਾ ਬੰਦਾ ਕਨੇਡਾ 'ਚ ਪਹਿਲਾਂ ਪੁਲਿਸ ਨੂੰ ਫੋਨ ਲਾਉਂਦਾ, ਸਭ ਤੋਂ ਵੱਧ ਗੱਲ ਉਹਦੀ ਮੰਨੀ ਜਾਂਦੀ ਆ, ਕਿਉਂਕਿ ਪਹਿਲਾਂ ਉਹ ਔਰਤ ਹੀ ਫੋਨ ਲਾਉਂਦੀ ਪੁਲਿਸ ਨੂੰ ਤੇ ਉਹਦੀ ਗੱਲ ਸੁਣੀ ਜਾਂਦੀ ਆ, ਕਿਉਂਕਿ ਆਪਾਂ ਨਹੀਂ ਜਾਂਦੇ। ਪਰ ਮੈਂ ਫੇਰ ਹੀ ਬਈ ਉੱਥੇ ਪੁਲਿਸ ਸਟੇਸ਼ਨ ਗਿਆ ਸੀਗਾ, ਇਹ ਮੇਰੇ ਕੋਲ ਸਬੂਤ ਹੀ ਆ, ਬਾਈ ਖੜਾ, ਇਹਦੀ ਲੜਕੀ ਥੋਮਸਨ ਰਹਿੰਦੀ ਆ, ਉਹ ਮੇਰੇ ਨਾਲ ਗਈ ਸੀਗੀ। ਮੈਂ ਕਿਹਾ ਵਾਈਫ ਮੇਰੇ ਨਾਲ ਕੁੱਟਮਾਰ ਕਰਦੀ ਆ, ਉਹ ਮੇਰੇ ਤੇ ਚਾਰਜ ਲਾਉਣ ਨੂੰ ਫਿਰਦੀ ਆ, ਤੇ ਤੁਸੀਂ ਮੇਰੀ ਕੱਚੀ ਲਿਖ ਲਓ ਦਰਖਾਸਤ, ਕੋਈ ਪਿਆ ਕੁਝ ਮਰਜ਼ੀ ਲਿਖ ਲਓ, ਤੇ ਤੁਸੀਂ ਇਹ ਲਿਖ ਲਓ, ਕੱਲ੍ਹ ਨੂੰ ਵਾਈਫ ਮੇਰੇ ਚਾਰਜ ਲਾਓ ਮੇਰੇ ਤੇ। ਉਹ ਕਹਿੰਦੇ ਅਸੀਂ ਨਹੀਂ ਲਿਖ ਸਕਦੇ ਕਿਉਂਕਿ ਤੇਰੀ ਵਾਈਫ ਨੇ ਤੇਰੇ ਹੱਥ ਨਹੀਂ ਚੱਕਿਆ, ਉਹ ਤੇ ਨਾ ਤੁਹਾਡੇ ਸੱਟਾਂ ਵੱਜੀਆਂ, ਉਹ ਲਿਖ ਨਹੀਂ ਸਕਦੇ। ਪਰ ਮੈਂ ਗਿਆ ਜ਼ਰੂਰ ਸੀਗਾ ਦੱਸਣ ਉਹਨਾਂ ਨੂੰ, ਪਰ ਮੇਰੀ ਉੱਥੇ ਸੁਣਵਾਈ ਕੋਈ ਨਹੀਂ ਹੋਈ ਜੀ।
ਐਂ ਦੱਸੋ, ਜਿਹੜੇ ਵੀਡੀਓ ਹੁਣ ਦੇਖ ਰਿਹਾ ਤੁਹਾਡੀ, ਜਿਹੜੇ ਉਧਰ ਪੰਜਾਬੀ ਬੈਠੇ ਆਪਣੇ ਪੰਜਾਬੀ ਪੰਜਾਬੀਆਂ ਦੀ ਕੋਈ ਮਦਦ ਕਰਦਾ, ਬਾਂਹ ਫੜਦਾ? ਜਦੋਂ ਜਿਵੇਂ ਤੁਹਾਡੇ ਨਾਲ ਫਰਾਡ ਹੋ ਗਿਆ, ਤੁਸੀਂ ਕਿਸੇ ਕੋਲੋਂ ਜਾਓ, ਯਾਰ ਮੇਰਾ ਫਰਾਡ ਹੋ ਗਿਆ, ਮੇਰੇ ਨਾਲ ਚੱਲ, ਕੋਈ ਜਾਂਦਾ ਤੁਰਦਾ ਉੱਥੇ?
ਬਈ ਜਿਹੜੀ ਜਿੱਥੋਂ ਮੇਰੀ ਸਟੋਰੀ ਹੈ, ਮੇਰੇ ਪਿੰਡ ਦੇ ਬੰਦੇ ਹੀ ਮੇਰੇ ਨਾਲ 101% ਸਾਰੇ ਪਿੰਡ ਮੇਰੇ ਨਾਲ ਤਿਆਰ ਆ। ਮੇਰੇ ਨਾਲ NRI ਵੀਰ ਖੜੇ ਆ, ਜਦੋਂ ਮੇਰੇ ਨਾਲ ਹੈਪਨ ਹੋਇਆ ਬਾਈ, ਮੇਰੇ ਪਿੰਡ ਦਾ ਸਰਪੰਚ ਆ, ਉਹਦਾ ਮੁੰਡਾ ਜੀ ਹਰਪ੍ਰੀਤ ਸਿੰਘ, ਉਹਨੇ ਮੈਨੂੰ, ਮੈਂ ਉਹ ਡਿਪਰੈਸ਼ਨ ਜਾ ਵੜਿਆ ਸੀਗਾ ਜੀ। ਮੈਂ ਹੈਪਨ ਹੋਇਆ ਇੱਕਦਮ ਏਡੀ ਵੱਡੀ ਵਰਕ ਪਰਮਿਟ ਕੈਂਸਲ ਹੋ ਜਾਣਾ, ਕਨੇਡਾ ਚ ਆਉਣਾ ਪਵੇ, ਮੈਂ ਡਿਪਰੈਸ਼ਨ ਚ ਉੱਠ ਗਿਆ ਸੀਗਾ ਜੀ। ਉਹਨੇ ਮੈਨੂੰ ਸਾਂਭਿਆ, 1.5 ਮਹੀਨਾ ਉਹਦੇ ਘਰੇ ਰੱਖਿਆ। ਹੋਰ ਵੀ ਪਿੰਡ ਦੇ ਮੁੰਡੇ ਮੈਨੂੰ ਟਾਈਮ ਟਾਈਮ ਮਿਲਦੇ ਰਹੇ ਆ ਕੇ, ਮੈਨੂੰ ਹੌਸਲਾ ਵੀ ਦਿੰਦੇ ਰਹੇ, ਕੋਈ ਗੱਲ ਨਹੀਂ, ਇਹ ਜ਼ਿੰਦਗੀ ਆ, ਸਭ ਕੁਛ ਹੁੰਦਾ ਬੰਦੇ ਨਾਲ, ਵੀ ਕੋਈ ਗੱਲ ਨਹੀਂ, ਤੂੰ ਸੰਘਰਸ਼ ਕਰ ਜ਼ਿੰਦਗੀ 'ਚ, ਹੈਪਨ ਹੁੰਦੇ ਆ, ਬੰਦਿਆਂ ਨਹੀਂ ਹੁੰਦੇ ਆ। ਤੇ ਉਹੀ ਗੱਲ ਆ ਵੀ ਆਪਣੇ ਗੁਰੂ ਮਹਾਰਾਜ ਨੇ ਕਿਹਾ ਜੁਰਮ ਕਰਨਾ ਵੀ ਪਾਪ ਆ, ਜੁਰਮ ਸਹਿਣਾ ਵੀ ਪਾਪ ਆ। ਤੇ ਮੈਂ ਹੁਣ ਮੂਹਰੇ ਆਇਆ ਹੌਸਲੇ ਨਾਲ, ਮੇਰੇ ਨਾਲ ਹੋਰ ਹੀ ਮੁੰਡੇ ਮੂਹਰੇ ਆਏ ਆ ਹਰੇ ਹਰ ਹਲਕੇ ਦੇ। ਅਸੀਂ ਇਹ ਚੀਜ਼ ਆਵਾਜ਼ ਉਹਦੀ ਬੁਲੰਦ ਕਰਾਂਗੇ, ਅੱਗੇ ਵੀ ਲੈ ਕੇ ਆਵਾਂਗੇ। ਅਸੀਂ ਭਗਵੰਤ ਮਾਨ ਸਰਕਾਰ ਨੂੰ ਇਹੀ ਅਪੀਲ ਕਰਦੇ ਹਾਂ, ਇਹ ਤੋਂ ਹੀ ਕਾਨੂੰਨ ਬਣੇ ਤੇ ਨਹੀਂ ਆਉਣ ਲੱਗੇ ਇਹ ਸੰਘਰਸ਼ ਹੀ ਤਿੱਖਾ ਕਰਾਂਗੇ। ਤੇ ਹਾਂਜੀ, ਧੰਨਵਾਦ।
ਜਿਵੇਂ ਤੁਸੀਂ ਇੱਕ ਮੰਚ ਤੇ ਇਕੱਠੇ ਹੋਏ ਹੋ ਅੱਜ, ਲੱਗਦਾ ਤੁਹਾਨੂੰ ਕਿ ਜਿਹੜਾ ਇਨਸਾਫ ਹੈ ਜਿਹਦੀ ਤੁਹਾਨੂੰ ਲੰਮੇ ਸਮੇਂ ਤੋਂ ਉਡੀਕ ਸੀ, ਜੇ ਇਨਸਾਫ ਮਿਲ ਜੂਗਾ, ਉਹ ਮਿਲ ਜੂਗਾ?
ਹਾਂਜੀ ਸਰ, ਸਾਨੂੰ ਕੱਲ੍ਹ ਦੇ ਹੀ ਫੋਨ ਆ ਰਹੇ ਆ, ਫੋਨ ਕਾਲਾਂ ਆ ਰਹੀਆਂ। ਸਾਡਾ ਗਰੁੱਪ ਬਣਿਆ 200 ਮੁੰਡੇ ਦਾ, ਉਹ 'ਚੋਂ 60-70 ਫੈਮਲੀਆਂ ਪੀੜਤ ਆ, ਕੁਝ ਬੰਦੇ ਬਾਹਰਲੇ ਆ, ਸਾਡੀ ਬਾਹਰਲੇ ਬੰਦੇ ਮਦਦ ਵੀ ਕਰ ਰਹੇ ਆ, ਸਾਨੂੰ ਪੈਸੇ ਪਾ ਰਹੇ ਆ, ਉਹਨਾਂ ਦੀ ਵਧੀਆ ਥਾਂ ਇਕੱਠ ਰੱਖੋ ਆਪਦਾ। ਇਹ ਚੀਜ਼ ਬਹੁਤ ਵੱਧ ਰਹੀ ਆ। ਜਿਹੜੇ ਮੁੰਡੇ ਉੱਥੇ ਬਾਹਰ PR ਵੀ, ਉਹਨਾਂ ਦੇ ਘਰ ਵਾਲੀਆਂ ਵੀ ਉਹਨਾਂ ਦੇ ਚਾਰਜ ਲਵਾ ਰਹੀਆਂ, ਜਵਾਕ ਰੋਲ ਰਹੇ ਉਹਨਾਂ ਦੇ, ਉਹ ਵੀ ਸਾਨੂੰ ਇਹ ਚੀਜ਼ ਹੌਸਲਾ ਦਿੰਦੇ ਆ, ਤੁਸੀਂ ਸਾਹਮਣੇ ਆਓ, ਤੁਹਾਡਾ ਵੀ ਉਹ ਵੱਡਾ ਹੌਸਲਾ, ਵੱਡਾ ਜਿਗਰਾ, ਤੁਸੀਂ ਮੂਹਰੇ ਆਏ ਆ ਵੀ ਇਹ ਕੰਮ ਬਹੁਤ ਅੱਗੇ ਜਾਊਗਾ, ਤੁਸੀਂ ਡਟ ਕੇ ਸਾਹਮਣਾ ਕਰੋ ਇਹ ਮੁਸੀਬਤ ਦਾ। ਤੇ ਤੁਸੀਂ ਇਹ ਚੀਜ਼ ਦਾ ਕਾਨੂੰਨ ਬਣਾਓ, ਪ੍ਰਸ਼ਾਸਨ ਨੂੰ ਮਿਲੋ, ਭਗਵੰਤ ਮਾਨ ਤੱਕ ਆਵਾਜ਼ ਪਹੁੰਚਾਓ ਵੀ ਇਹ ਕਾਨੂੰਨ ਇਹ ਤੇ ਤੁਸੀਂ ਬਣਾਓ, ਜੇ ਮੂਹਰੇ ਲੱਗੋਗੇ ਫੇਰ ਹੀ ਆ। ਅਸੀਂ ਮੀਡੀਆ ਤੇ ਮੈਂ ਵੀ ਅੱਜ ਪਹਿਲੀ ਵਾਰ ਬੋਲਿਆ ਬਾਈ, ਕੋਈ ਐਕਸਪੀਰੀਅੰਸ ਨਹੀਂਗਾ, ਮੈਂ ਮੰਨਦਾ ਬੋਲਣ 'ਚ ਗਲਤੀਆਂ ਹੋ ਸਕਦੀਆਂ, ਪਰ ਇਹ ਮੇਰਾ ਅੰਦਰਲਾ ਦਰਦ ਆ ਜਿਹੜਾ ਜੀ ਮੇਰੇ ਨਾਲ ਬੀਤੀ ਆ। 3 ਸਾਲ 2.5 ਸਾਲ ਉੱਥੇ ਮੇਰੇ ਤਸੱਦਰ ਹੋਇਆ ਬਾਹਰ ਮੇਰੇ ਤੇ, ਜੇ ਮੇਰਾ ਆਪਦਾ ਮੁਲਕ ਹੁੰਦਾ ਤਸੱਦਰ ਨਾ ਹੁੰਦਾ, ਪਰ ਮੇਰੇ ਤੇ ਬਈ ਬਹੁਤ ਤਸੱਦਰ ਹੋਇਆ ਬਾਹਰ।
ਪੰਜੀ ਪੰਜੀ ਜੋੜ ਕੇ ਬਾਹਰ ਭੇਜਿਆ ਸੀ। ਨਹੀਂ ਹੁੰਦਾ, ਵੇਖੋ ਜਿਹੜੇ ਵੇਖ ਰਹੇ ਆ ਤੁਹਾਨੂੰ ਉੱਥੇ, ਉਹਨਾਂ ਨੂੰ ਪਤਾ ਵੀ ਕਿੰਨਾ ਦਰਦ ਆ ਅੰਦਰ, ਕਿੰਨੇ ਲਾਡ ਚਾਅ ਸੀ ਵੀ ਸਾਡੇ ਨੂੰਹ ਲਿਆਵਾਂਗੇ ਘਰੇ।
ਹਾਂਜੀ ਹੁੰਦਾ।
ਤੁਹਾਡੇ ਇੱਕ ਤੁਸੀਂ ਬਾਹਰ ਗਏ ਸੀ, ਤੁਸੀਂ ਆਖਿਆ ਮੈਂ ਬਾਹਰੋਂ ਪੈਸਾ ਕਮਾ ਕੇ ਆਵਦੀ ਸਿਸਟਰ ਦਾ ਵਿਆਹ ਕਰੂੰਗਾ, ਫਾਦਰ ਤੁਹਾਡਾ ਬਿਮਾਰ ਹੈ, ਕਿੰਨੇ ਆਪਣੇ ਹਰੇਕ ਬੰਦੇ ਦੇ ਹੁੰਦੇ ਆ ਭਾਵ ਕਿ ਤਾਂ ਜਿਹੜੇ ਤੁਹਾਡੇ ਵੀਡੀਓ ਵੇਖ ਰਹੇ ਉਹ ਲੋਕ ਹੋ ਜਾਣਗੇ, ਇਹਨਾਂ ਦੇ ਤਾਂ ਫਿਰ ਵੀ ਤੁਹਾਡਾ ਤਾਂ ਮੈਂਬਰ ਸੀ ਘਰ ਦਾ ਲਿਆਂਦਾ ਸੀ ਉਹਦਾ।
ਹਾਂਜੀ ਭਾਈ ਜੀ, ਮੈਂ ਬੋਲਣ।
ਸਰਪੰਚ ਸਾਹਿਬ ਨਾਲ ਗੱਲ ਕਰੋ ਜਿਹੜੇ ਪਿੰਡ ਦੇ ਨੇ।
ਜੀ।
ਸਤਿ ਸ਼੍ਰੀ ਅਕਾਲ ਜੀ। ਪਹਿਲਾਂ ਤੁਹਾਡੇ ਚੈਨਲ ਦਾ ਇੱਥੇ ਆਉਣ 'ਤੇ ਅਸੀਂ ਧੰਨਵਾਦ ਕਰਦੇ ਹਾਂ। ਅਸੀਂ ਇਹ ਕੇਸ 'ਚ ਲੰਮੇ ਸਮੇਂ ਤੋਂ ਨਾਲ ਜਾ ਰਹੇ ਹਾਂ ਮੁੰਡੇ ਦੇ। ਬਾਕੀ ਸਾਰੀਆਂ ਤਕਰੀਬਨ ਮੁੰਡੇ ਨੇ ਤੁਹਾਨੂੰ ਗੱਲਾਂ ਦੱਸ ਹੀ ਦਿੱਤੀਆਂ, ਕਿਉਂਕਿ ਕੁੜੀ ਦਾ ਪਰਿਵਾਰ ਰਾਜੀਨਾਮੇ ਨੂੰ ਅਪਰੋਚ ਕਰਦਾ ਉਹਨਾਂ ਨਾਲ, ਅੱਜ ਨਵਾਂ ਬੰਦਾ, ਕੱਲ੍ਹ ਨੂੰ ਹੋਰ ਬੰਦਾ ਆਉਂਦਾ ਵੀ, ਕਿਉਂਕਿ ਉਹ SHO madam ਸਾਹਮਣੇ ਵੀ ਪਹਿਲਾਂ ਕਹੇ ਸੀ ਵੀ ਅਸੀਂ ਤਾਂ ਕੈਂਸਲ ਹੀ ਨਹੀਂ ਕਰਾਇਆ। ਫਿਰ ਜਦੋਂ ਉਹਨਾਂ ਨੇ ਮੇਲ ਵੇਖੀ, ਉੱਥੇ ਪਤਾ ਲੱਗਿਆ ਵੀ ਹਾਂ ਇਹਨਾਂ ਨੇ ਕੈਂਸਲ ਕਰਾਇਆ, ਫਿਰ ਉਹ ਮੰਨ ਵੀ ਗਏ। ਵੀ ਉਹ ਦਿਨੋਂ ਦਿਨ ਜਦੋਂ ਅਸੀਂ ਜਾਂਦੇ ਸੀ ਰੌਲਿਆਂ 'ਚ, ਨਿੱਤ ਨਵਾਂ ਝੂਠ, ਨਿੱਤ ਨਵਾਂ ਝੂਠ। ਸਾਡਾ ਤਾਂ ਸਾਰਾ ਪੰਚਾਇਤ ਨਾਲ ਆ, ਸਾਰਾ ਪਿੰਡ ਨਾਲ ਆ। ਇਹ ਮੁੰਡੇ ਦੇ ਅਸੀਂ ਪੂਰੀ ਗਾਰੰਟੀ ਚੱਕਦੇ ਹਾਂ, ਠੀਕ ਹੈ ਜੀ। ਜਿਹੜੇ ਹੁਣ ਮੰਨ ਲਓ ਆਪਣੇ ਕਹਿ ਦਿੰਦੇ ਆ ਵੀ ਐਂ ਕਰਕੇ ਵੀ ਫਰਾਡ ਹੋ ਗਿਆ, ਉਹ ਫਰਾਡ ਇਕੱਲੇ ਇਹ ਮੁੰਡਿਆਂ ਨੇ ਦੇ ਪਿਓ ਨਾਲ ਹੋਇਆ। ਵੇਖੋ, ਜਦੋਂ ਬੱਚਾ ਜਨਮ ਲੈਂਦਾ ਤੇ ਮਾਂ ਉਹਨੂੰ ਸਾਂਭਣ ਤੇ ਲੱਗ ਜਾਂਦੀ, ਪਿਓ ਉਹਦੀ ਜ਼ਿੰਦਗੀ ਬਣਾਉਣ 'ਚ ਲੱਗ ਜਾਂਦਾ। ਉਹਨੇ ਆਪਦੇ ਸਾਰੀ ਉਮਰ ਦੀ ਕਮਾਈ ਆਪਦੇ ਮੁੰਡੇ ਤੇ ਲਾਤੀ ਤੇ ਅੱਜ ਉਹਦਾ ਤੁਸੀਂ ਫਾਦਰ ਸਾਹਿਬ ਦੇਖ ਰਹੇ ਆ, ਉਹ ਡਿਪਰੈਸ਼ਨ 'ਚ ਖੜੇ ਆ। ਪਰ ਇਹ ਬਹੁਤ ਮਾੜੀ ਗੱਲ ਆ। ਮੈਂ ਤਾਂ ਆਉਣ ਵਾਲੇ ਜਿਹੜੇ ਸਰਪੰਚ ਆ, ਤੁਹਾਡੇ ਚੈਨਲ ਰਾਹੀਂ ਤੇ ਕਹਿ ਰਿਹਾ ਵੀ ਜਿਹੜੇ ਮੁੰਡਿਆਂ ਨਾਲ ਹੋਇਆ ਉਹਨਾਂ ਦੇ ਨਾਲ ਖੜੋ। ਜੇ ਜਿਹੜੇ ਕੁੜੀਆਂ ਨਾਲ ਆ ਰਹੇ ਆ ਉਹਨਾਂ ਨੂੰ ਨਹੀਂ ਖੜਨਾ ਚਾਹੀਦਾ, ਕਿਉਂਕਿ ਜਿਹੜੀ ਪੰਚਾਇਤ ਹੁੰਦੀ ਹੈ ਮੋਹਤਬਾਰ ਹੁੰਦੀ ਹੈ, ਸੱਚ ਦੀ ਕਚਹਿਰੀ ਹੁੰਦੀ ਆ ਪੰਚਾਇਤ, ਪਰ ਸੱਚ ਬੋਲਣਾ ਚਾਹੀਦਾ ਉੱਥੇ। ਐਂ ਨਹੀਂ ਵੀ ਆਪਾਂ ਝੂਠੇ ਨਾਲ ਤੁਰੇ ਫਿਰੋ ਜਾਂ ਮੂੰਹ ਮੱਥਾ ਰੱਖ ਲਓ ਜਾਂ ਕਿਸੇ ਦਾ ਵੋਟਾਂ ਦੇ ਚੱਕਰ 'ਚ, ਪਰ ਇਹ ਚੀਜ਼ਾਂ ਤੇ ਸਿਆਸਤ ਨਹੀਂ ਕਰਨੀ ਚਾਹੀਦੀ ਕਿ ਹਾਂਜੀ, ਮੇਨ ਸੱਚ ਦਾ ਸਾਥ ਦੇਣਾ ਚਾਹੀਦਾ, ਕਿਉਂਕਿ ਕਿਸੇ ਦੇ ਆਪਾਂ ਇਹੋ ਜਿਹੇ ਸਮੇਂ ਸਿਆਸਤ ਨਹੀਂ ਕਰਨੀ ਚਾਹੀਦੀ।
ਸੱਚ ਦਾ ਸਾਥ ਦੇਣਾ ਚਾਹੀਦਾ।
ਸੱਚ ਨੂੰ ਸੱਚ ਕਹਿਣਾ ਚਾਹੀਦਾ, ਝੂਠ ਨੂੰ ਝੂਠ ਕਹਿਣਾ ਚਾਹੀਦਾ। ਅਸੀਂ ਵੀ ਇਹ ਮੁੰਡੇ ਨਾਲ ਤਾਂ ਖੜ੍ਹੇ ਹਾਂ ਕਿਉਂਕਿ ਇਹ ਸੱਚਾ ਜੀ। ਜੇ ਇਹ ਝੂਠਾ ਆਉਂਦਾ, ਅਸੀਂ ਵੀ ਇਹਨੂੰ ਨਹੀਂ ਖੜਨਾ ਸੀ।